ਆਪਣੀ ਇਸ ਧਰਤੀ ਤੇ ਦੁਨੀਆ 'ਚ ਸਭ ਤੋਂ ਅਮੀਰ ਆਦਮੀ ਪਤਾ ਕੌਣ ਹੈ? ਹਾਂਜੀ, Bill Gates। ਇੱਕ ਵਾਰ ਕਿਤੇ ਇੰਟਰਵਿਊ ਲਈ ਸੱਦਿਆ ਗਿਆ ਉਹਨਾਂ ਨੂੰ, ਸਾਰੇ ਲੋਕਾਂ ਦੀ ਹਾਜ਼ਰੀ 'ਚ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਤੋਂ ਵੀ ਕੋਈ ਅਮੀਰ ਵਿਅਕਤੀ ਹੈ ਦੁਨੀਆ 'ਚ? ਤੇ ਉਹਨਾਂ ਨੇ ਕਿਹਾ, ਹਾਂ, ਇੱਕ ਆਦਮੀ ਹੈ ਜੋ ਮੇਰੇ ਤੋਂ ਵੀ ਅਮੀਰ ਹੈ। ਕਹਿੰਦੇ ਸਾਰੇ ਹੈਰਾਨ ਹੋ ਗਏ ਆਲੇ ਦੁਆਲੇ ਵੇਖ ਕੇ ਕਿ ਹੈ, Bill Gates ਤੋਂ ਵੀ ਅਮੀਰ ਬੰਦਾ ਕੋਈ ਹੈ, ਸਾਨੂੰ ਕਿਉਂ ਨਹੀਂ ਪਤਾ? ਉਹਨਾਂ ਨੇ ਉਤਸੁਕਤਾ ਦੇ ਨਾਲ ਪੁੱਛਿਆ, ਜੀ ਕੌਣ ਹੈ ਉਹ? ਉਹਨਾਂ ਨੇ ਦੱਸਿਆ, ਇੱਕ ਲੜਕਾ ਹੈ। ਕਹਿੰਦੇ ਅਸਲ ਦੇ ਵਿੱਚ ਜਦੋਂ ਮੈਂ ਅੱਜ ਤੋਂ 20 ਕੁ ਸਾਲ ਪਹਿਲਾਂ ਨਾ ਇੱਕ ਵਾਰੀ ਨਿਊਯਾਰਕ ਏਅਰਪੋਰਟ ਤੇ ਗਿਆ ਸਾਂ, ਮੈਂ ਇੰਨਾ ਅਮੀਰ ਨਹੀਂ ਸਾਂ ਉਦੋਂ। ਉੱਥੇ ਮੈਂ ਵੇਖਿਆ, ਮੈਂ ਅਖਬਾਰ ਲੈਣ ਲਈ ਅਖਬਾਰ ਲੈਣ ਲੱਗਾ, ਜੇਬ 'ਚ ਪੈਸੇ ਨਹੀਂ ਸੀ, ਟੁੱਟੇ ਪੈਸੇ ਵੀ ਨਹੀਂ ਸੀ ਤੇ ਪੈਸੇ ਵੀ ਨਹੀਂ ਸੀ। ਉਦੋਂ ਮੈਂ ਇੰਨਾ ਅਮੀਰ ਨਹੀਂ ਸਾਂ। ਮੈਂ ਅਖਬਾਰ ਵੇਖੀ, ਜ਼ਰੂਰੀ ਸੀ, ਪੈਸੇ ਵੇਖੇ, ਨਹੀਂ ਲੱਭੇ, ਰੱਖ ਤੀ। ਉਹ ਬੱਚਾ ਸੀ ਉੱਥੇ ਇੱਕ ਜਿਹੜਾ ਅਖਬਾਰ ਵੇਚ ਰਿਹਾ ਸੀ, ਕਹਿੰਦਾ, ਤੁਸੀਂ ਅਖਬਾਰ ਚਾਹੋ ਤੇ ਲਿਜਾ ਸਕਦੇ ਹੋ, ਫ੍ਰੀ, ਕੋਈ ਗੱਲ ਨਹੀਂ। Bill Gates ਨੇ ਸਮੇਂ ਦੀ ਲੋੜ ਨੂੰ ਸਮਝ ਕੇ ਕਹਿੰਦੇ ਕਿ ਮੈਂ ਅਖਬਾਰ ਲੈ ਗਿਆ। 3 ਮਹੀਨੇ ਬਾਅਦ ਅਚਾਨਕ ਫਿਰ ਮੈਂ ਉਸੇ ਏਅਰਪੋਰਟ ਤੇ ਆਇਆ। ਫਿਰ ਮੈਂ ਅਖਬਾਰ ਲਈ ਅੱਗੇ ਆਇਆ ਤੇ ਜੇਬ ਵੇਖੀ ਤੇ ਫਿਰ ਟੁੱਟੇ ਪੈਸੇ ਨਹੀਂ ਸੀ। ਉਹ ਬੱਚਾ ਉਸੇ ਤਰ੍ਹਾਂ ਬੈਠਾ ਸੀ। ਉਹ ਬੱਚੇ ਨੇ ਉਹਨਾਂ ਨੂੰ ਭਾਂਪ ਲਿਆ ਵੀ ਇਹਨੂੰ ਅਖਬਾਰ ਦੀ ਲੋੜ ਹੈ। ਉਹਨਾਂ ਨੇ ਆਵਾਜ਼ ਮਾਰ ਕੇ ਕਿਹਾ ਕਿ ਅੰਕਲ, ਚਾਹੋ ਤਾਂ ਤੁਸੀਂ ਅਖਬਾਰ ਲੈ ਸਕਦੇ ਹੋ। ਉਹਨਾਂ ਨੇ ਥੋੜ੍ਹੀ ਜਿਹੀ ਆਨਾਕਾਨੀ ਕੀਤੀ ਕਿ ਮਨ 'ਚ ਹਿਚਕਚਾਹਟ ਆਈ। ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ। ਬੱਚੇ ਨੇ ਕਿਹਾ, ਤੁਸੀਂ ਫਿਕਰ ਨਾ ਕਰੋ, ਇਹ ਮੈਂ ਤੁਹਾਨੂੰ ਆਪਣੇ ਪ੍ਰੋਫਿਟ 'ਚੋਂ ਦੇ ਦਿਆਂਗਾ, ਮੈਨੂੰ ਪਤਾ ਤੁਹਾਡੇ ਕੋਲ ਟੁੱਟੇ ਪੈਸੇ ਹੈ ਨਹੀਂ। Bill Gates ਨੇ ਬੱਚੇ ਵੱਲ ਵੇਖਿਆ, ਅਖਬਾਰ ਲਈ, ਆਪਣੇ ਕੰਮ ਨੂੰ ਨਿਕਲ ਗਿਆ। ਗੱਲ ਨੂੰ 19 ਸਾਲ ਬੀਤ ਗਏ। Bill Gates Bill Gates ਬਣ ਗਏ, ਬਹੁਤ ਵੱਡੇ ਦੁਨੀਆ ਦੇ ਅਮੀਰ ਤਰੀਨ ਇਨਸਾਨ। ਉਹਨਾਂ ਦੇ ਮਨ 'ਚ ਇੱਕ ਦਿਨ ਖਿਆਲ ਆਇਆ, ਯਾਰ, ਉਸ ਬੱਚੇ ਤੋਂ ਜਿਸ ਤੋਂ ਮੈਂ ਅਖਬਾਰਾਂ ਲੈਂਦਾ ਸਾਂ, ਉਹਨੂੰ ਲੱਭਿਆ ਜਾਵੇ। ਬੜੀ ਕੋਸ਼ਿਸ਼ ਕੀਤੀ, ਅਖੀਰ 1.5 ਮਹੀਨੇ ਦੀ ਮਿਹਨਤ ਮੁਸ਼ੱਕਤ ਤੋਂ ਬਾਅਦ, ਖੋਜਣ ਬੀਣ ਤੋਂ ਬਾਅਦ ਉਹ ਬੱਚਾ ਮਿਲ ਗਿਆ। ਉਹਦੇ ਕੋਲ ਗਏ, ਉਹਨੂੰ ਕਹਿੰਦੇ, ਬੇਟਾ, ਤੂੰ ਮੈਨੂੰ ਜਾਣਦਾ ਕੌਣ ਹੈ? ਕਹਿੰਦਾ, ਹਾਂਜੀ ਹਾਂਜੀ ਜੀ, ਮੈਂ ਪਛਾਣ ਲਿਆ ਜੀ, ਤੁਸੀਂ Bill Gates ਹੋ। ਕਹਿੰਦਾ, ਨਹੀਂ, Bill Gates ਤਾਂ ਮੈਂ ਹਾਂ ਹੀ, ਪਰ ਤੂੰ ਮੈਨੂੰ ਜਾਣਦਾ ਹੈ? ਕਹਿੰਦਾ, ਹਾਂਜੀ। ਕਹਿੰਦੇ, ਕਿਵੇਂ? ਕਹਿੰਦੇ, ਤੁਸੀਂ ਦੋ ਵਾਰ ਮੇਰੇ ਤੋਂ ਅਖਬਾਰ ਲੈ ਕੇ ਗਏ ਸੀ। Bill Gates ਚੌਂਕ ਗਿਆ, ਉਹਦੇ ਰੌਂਗਟੇ ਖੜੇ ਹੋ ਗਏ ਵੀ ਇਹਨੂੰ ਯਾਦ ਹੈ।
کہندے، اج میں دنیا دا سب توں ਅਮੀਰ ਤਰੀਨ ਇਨਸਾਨ ਹਾਂ۔ ਮੈਂ ਸੋਚਦਾ ਕਿ ਤੇਰੀ ਕੁਝ ਮਦਦ ਕੀਤੀ ਜਾਵੇ। ਮੈਨੂੰ ਪਤਾ ਤੂੰ ਆਪਣਾ ਗੁਜ਼ਾਰਾ ਚਲਾ ਰਿਹਾ ਹੋਏਗਾ ਵਧੀਆ, ਪਰ ਫਿਰ ਵੀ ਤੂੰ ਮੇਰੇ ਤੇ ਅਹਿਸਾਨ ਕੀਤਾ ਸੀ ਤੇ ਮੈਂ ਤੇਰੀ ਮਦਦ ਕਰਨਾ ਚਾਹੁੰਦਾ। ਮੰਗ ਜੋ ਮੰਗਣਾ, ਮੈਂ ਤੇਰੀ ਉਸ ਵੇਲੇ ਦੀ ਮਦਦ ਦੀ ਮਦਦ ਕਰਨਾ ਚਾਹੁੰਦਾ। ਬੱਚਾ ਹੁਣ ਜਵਾਨ ਹੋ ਚੁੱਕਾ ਸੀ ਉਹ ਮੁੰਡਾ, ਹੈਰਾਨ ਹੋ ਗਿਆ। ਕਹਿੰਦਾ, ਸਾਹਿਬ ਜੀ, ਤੁਸੀਂ ਚਾਹ ਕੇ ਵੀ ਮੇਰੀ ਮਦਦ ਦੀ ਮਦਦ ਨਹੀਂ ਕਰ ਸਕਦੇ। ਮੈਂ ਖੁਸ਼ ਹਾਂ ਕਿ ਤੁਸੀਂ ਮੈਨੂੰ ਲੱਭਿਆ, ਤੁਸੀਂ ਮੇਰੇ ਕੋਲ ਆਏ, ਤੁਸੀਂ ਮੈਨੂੰ ਪੁੱਛਿਆ, ਪਰ ਤੁਸੀਂ ਚਾਹ ਕੇ ਵੀ ਜੋ ਮੇਰੀ ਮਦਦ ਕੀਤੀ ਸੀ ਉਹਦੀ ਮਦਦ ਨਹੀਂ ਕਰ ਸਕਦੇ, ਉਹਦੀ ਬਰਾਬਰੀ ਨਹੀਂ ਕਰ ਸਕਦੇ। ਕਹਿੰਦੇ, ਕਿਉਂ? ਕਹਿੰਦੇ, ਤੁਸੀਂ ਅੱਜ ਦੁਨੀਆ ਦੇ ਅਮੀਰ ਤਰੀਨ ਹੋ ਕੇ ਫਿਰ ਮੇਰੀ ਮਦਦ ਕਰਨ ਆਏ ਹੋ। ਬੱਚਾ ਕਹਿੰਦਾ ਕਿ ਉਦੋਂ ਮੇਰੇ ਕੋਲ ਕੁਝ ਵੀ ਨਹੀਂ ਸੀ, ਮੈਂ ਗਰੀਬ ਸਾਂ ਤੇ ਮੈਂ ਉਦੋਂ ਤੁਹਾਡੀ ਮਦਦ ਕੀਤੀ ਸੀ, ਮੈਂ ਇਹਦਾ ਜ਼ਿਕਰ ਵੀ ਨਹੀਂ ਸੀ ਕਰਨਾ ਚਾਹੁੰਦਾ। ਕਹਿੰਦੇ, ਤੁਸੀਂ ਕਦੀ ਵੀ ਮੇਰੀ ਉਸ ਵੇਲੇ ਦੀ ਮਦਦ, ਉਸ ਹਾਲਤ ਦੀ ਮਦਦ ਦੀ ਮਦਦ ਨਹੀਂ ਕਰ ਸਕਦੇ। Bill Gates ਆਪਣੇ ਆਪ 'ਚ ਹੀ ਨਿੰਮੋ ਝੂਣੇ ਹੋ ਗਏ, ਸ਼ਰਮਿੰਦੇ ਹੋ ਗਏ ਕਿ ਵਾਕਈ ਇਹ ਬੱਚਾ ਤਾਂ ਠੀਕ ਕਹਿ ਰਿਹਾ, ਮੈਂ ਇੰਨਾ ਅਮੀਰ ਹੋ ਕੇ ਵੀ ਕਾਹਦਾ ਅਮੀਰ ਹੋਇਆ। ਸੋ ਮੁੱਕਦੀ ਗੱਲ ਦੋਸਤੋ, ਅਮੀਰ ਦਿਲ ਦੇ ਹੋਣੇ ਚਾਹੀਦੇ ਆ, ਪੈਸੇ ਦੇ ਨਹੀਂ। ਦਿਲ ਦਾ ਅਮੀਰ ਹਮੇਸ਼ਾ ਲੋਕਾਂ ਦੀ ਮਦਦ ਕਰਦਾ ਹੈ। ਗਰੀਬ ਬੰਦਾ ਨਾ, ਜਿਹਦੇ ਕੋਲ ਪੈਸਾ ਨਾ ਵੀ ਹੋਵੇ, ਆਪਣੀ ਲੋਈ ਵੀ ਠੰਡ 'ਚ ਕਿਸੇ ਠਰਦੇ ਬੱਚੇ ਨੂੰ ਜਾਂ ਕਿਸੇ ਜਾਨਵਰ ਨੂੰ ਜਾਂ ਨਾਲ ਦੇ ਸਾਥੀ ਨੂੰ ਦੇ ਦਿੰਦਾ ਹੈ। ਪਰ ਅਮੀਰ ਆਦਮੀ 30 ਵਾਰੀ ਸੋਚਦਾ ਹੈ ਕਿ ਕਿਤੇ ਮੇਰੇ ਕੋਟ ਤੇ ਇਹ ਗਰੀਬ ਦੀ ਬਾਂਹ ਨਾ ਲੱਗ ਜਾਏ। ਇੱਕ ਛੋਟਾ ਜਿਹਾ ਵਾਕਿਆ ਕਿਵੇਂ ਲੱਗਾ ਤੁਹਾਨੂੰ? ਚੰਗਾ ਲੱਗੇ ਤਾਂ ਜ਼ਰੂਰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਗੁਰਿੰਦਰ ਮਕਨਾ।